ਨਮਸਕਾਰ, ਸਤਿ ਸ੍ਰੀ ਅਕਾਲ। Samana Today ਤੁਹਾਡਾ ਸਵਾਗਤ ਹੈ। ਸਮਾਣਾ ਦੇ ਨਿਊ ਪੰਜਾਬੀ ਬਾਗ ਵਿਖੇ ਬਲਜੀਤ ਕੌਰ ਦੇ ਘਰ ਵਿੱਚ ਅੱਗ ਲੱਗਣ ਨਾਲ ਘਰ ਵਿੱਚ ਬੜਾ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਘਰ ਵਿੱਚ ਏਸੀ, ਕੂਲਰ, ਵਾਸ਼ਿੰਗ ਮਸ਼ੀਨਾਂ ਦੇ ਨਾਲ ਨਾਲ ਸਾਰਾ ਕੁਝ ਸੜ ਗਿਆ। ਮੁਹੱਲਾ ਵਾਸੀਆਂ ਨੇ ਦੱਸਿਆ ਕਿ ਧਮਾਕੇ ਦੀ ਆਵਾਜ਼ ਆਈ ਸੀ, ਜਿਸ ਨਾਲ ਅੱਗ ਲੱਗ ਗਈ। ਬਲਜੀਤ ਕੌਰ ਆਪਣੇ ਬੱਚਿਆਂ ਨਾਲ ਗੁਰੂ ਘਰ ਗਈ ਸੀ। ਕੁਝ ਦੇਰ ਬਾਅਦ ਉਸਦਾ ਪਤੀ ਦਾ ਫੋਨ ਆਇਆ ਕਿ ਘਰ ਵਿੱਚ ਅੱਗ ਲੱਗੀ ਹੈ। ਮੁਹੱਲਾ ਵਾਸੀਆਂ ਨੇ ਫੋਨ ਕੀਤਾ, ਮੌਕੇ ਤੇ ਫਾਇਰ ਬ੍ਰਿਗੇਡ ਦੀ ਗੱਡੀ ਵੱਲੋਂ ਅੱਗ ਤੇ ਕਾਬੂ ਪਾ ਲਿੱਤਾ, ਪਰ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਸੀ। ਤਿਉਹਾਰਾਂ ਦੇ ਮੌਕੇ ਗਰੀਬ ਪਰਿਵਾਰ ਨੂੰ ਰੱਬ ਰੱਬ ਕੋਲ ਖਾਲੀ ਕਰ ਦਿੱਤਾ ਗਿਆ। ਘਰ ਦਾ ਕੋਈ ਵੀ ਬੀਮਾ ਨਹੀਂ ਸੀ। ਜੇਕਰ ਕੋਈ ਬੀਮਾ ਕੀਤਾ ਹੁੰਦਾ ਤਾਂ ਕੁਝ ਤੋਂ ਰਾਹਤ ਪਰਿਵਾਰ ਨੂੰ ਮਿਲਦੀ। ਜੋ ਵੀ ਸਮਾਨ ਸੜਿਆ ਹੈ, ਉਹ ਵੀ ਕਿਸ਼ਤਾਂ ਤੇ ਲਿੱਤਾ ਹੋਇਆ ਸੀ।
ਨਹੀਂ ਸੀ ਹੈਗੇ, ਅਸੀਂ ਵੀ ਗਏ ਸੀ, ਮੰਮੀ ਮੇਰੀ ਦੀਦੀ ਕੋਲ ਗਏ ਹੋਏ ਨੇ।
ਠੀਕ ਹੈ।
ਹਾਂਜੀ, ਅਸੀਂ ਗੁਰਦੁਆਰਾ ਸਾਹਿਬ ਗਏ ਸੀ।
ਅੱਛਾ।
ਉਸ ਤੋਂ ਬਾਅਦ ਮੇਰੇ ਹਸਬੈਂਡ ਦਾ ਫੋਨ ਆ ਗਿਆ, ਮੇਰੀ ਬੇਬੀ ਗੁੜੀਆ ਨੇ ਚੱਕਿਆ ਫੋਨ। ਕਹਿੰਦੀ, ਮੰਮਾ, ਆਪਣੇ ਘਰੇ ਪਾਪਾ ਕਹਿ ਰਹੇ ਨੇ ਅੱਗ ਲੱਗ ਗਈ। ਅਸੀਂ ਬਸ ਉਹਦੇ ਦੌੜੇ ਆਏ।
ਕਿੰਨੇ ਕੁ ਵਜੇ ਤੁਸੀਂ ਗੁਰਦੁਆਰੇ ਗਏ ਹੋ ਮੱਥਾ ਟੇਕਣ?
ਅਸੀਂ 11:30 ਵਜੇ ਗਏ ਹਾਂ।
ਸਵੇਰੇ?
ਆ ਹੋਣੀ ਬਸ ਆ ਹੁਣ ਦਾ ਟਾਈਮ ਹੈ ਬਸ।
ਅੱਛਾ। ਕਿੰਨਾ ਕਿੰਨਾ ਕੁ ਤੁਹਾਡਾ ਉਰੇ ਸਮਾਨ ਸੀਗਾ, ਕੋਈ ਆਈਡੀਆ?
ਆਹ ਦੇਖੋ, ਸਾਰੇ ਸਮਾਨ ਸੀਗਾ ਜੋ ਸਾਰਾ ਸਮਾਨ ਹੈ ਸਰ।
ਘਰ ਦਾ ਸਾਰਾ ਸਮਾਨ ਸੀ? ਕੋਈ ਪੈਸੇ ਪੂਸੇ ਵੀ ਪਏ ਸੀ ਘਰ 'ਚ?
ਨਹੀਂ, ਪੈਸੇ ਨਹੀਂ ਸੀ।
ਕੋਈ ਗੋਲਡ, ਕੋਈ ਹੋਰ ਚੀਜ਼ਾਂ ਕੋਈ ਇਦਾਂ ਦੀਆਂ?
ਗੋਲਡ ਹੈਗਾ ਸੀ।
ਗੋਲਡ ਹੈਗਾ ਸੀ। ਕੋਈ ਆਈਡੀਆ ਕਿੰਨੇ ਕੁ ਤੋਲਾ ਸੀ?
ਹੈ ਹੀ ਸੀਗੇ 3-400।
3-4 ਤੋਲੇ ਸੋਨਾ ਸੀ। ਕੋਈ ਕਾਗਜ਼ ਪੱਤਰ ਬਚ ਗਏ ਕੋਈ ਤੁਹਾਡੇ?
ਸੜ ਗਏ।
ਸਾਰਾ ਕੁਝ ਸੜ ਗਿਆ?
ਸੜ ਗਿਆ।
ਕਿੰਨਾ ਕੁ ਆਈਡੀਆ ਨੁਕਸਾਨ ਹੋਇਆ ਤੁਹਾਡਾ?
ਬਹੁਤ ਹੋ ਗਿਆ, ਘੱਟੋ ਘੱਟ 5-6 ਲੱਖ ਦਾ ਤਾਂ ਹੋ ਗਿਆ।
ਹੋ ਗਿਆ ਹੋਣਾ ਜੀ?
ਹਾਂਜੀ।
5-6 ਲੱਖ ਦਾ ਤਾਂ ਉਹ ਹੈ ਵੀ ਉਦੋਂ ਬਾਅਦ ਅਲੱਗ ਜਿਹੜਾ ਸਮਾਨ ਹੈ।
ਹਾਂਜੀ, ਉਹ ਵੀ ਅਲੱਗ ਤੋਂ ਹੀ ਹੈ।
ਠੀਕ ਹੈ, ਕੀ ਮੰਗ ਕਰਨਾ ਚਾਹੋਗੇ ਤੁਸੀਂ ਹੁਣ?
ਸਾਨੂੰ ਇਹ ਮੰਗ ਹੈ, ਸਾਡੀ ਕੋਈ ਹੈਲਪ ਕਰੋ।
ਠੀਕ ਹੈ ਜੀ। ਅੱਛਾ, ਤਾਇਜ ਦੀ ਕੁੜੀ ਹੈ। ਇਹ ਕਿਵੇਂ ਲੱਗੀ ਹੈ ਜੀ ਅੱਗ ਸਾਰੀ ਇਹ?
ਇਹ ਬਸ ਬੱਚੇ ਉੱਧਰ ਗਏ ਸੀ ਕੱਲੇ, ਇਹਨਾਂ ਦੇ ਹਸਬੰਡ ਇੱਥੇ ਸੀ। ਮਗਰੋਂ ਪਤਾ ਨਹੀਂ ਕੋਈ ਸ਼ਾਰਟ ਸਰਕਟ ਹੋਇਆ, ਪਤਾ ਨਹੀਂ ਕੀ ਹੋਇਆ, ਜਿਹਦੇ ਕਿ ਅੱਗ ਲੱਗ ਗਈ। ਅੱਗ ਇੰਨੀ ਤੇਜ਼ੀ ਨਾਲ ਭੱਫ ਰਹੀ ਏ, ਬਸ ਸਾਂਭਣ ਦਾ ਮੌਕਾ ਨਹੀਂ ਮਿਲਿਆ।
ਕਿੰਨਾ ਕੁ ਨੁਕਸਾਨ ਹੋਣਾ ਭਾਜੀ, ਕੋਈ ਆਈਡੀਆ?
ਮੇਰਾ ਨੁਕਸਾਨ ਤਾਂ ਘੱਟੋ ਘੱਟ ਹੈਗਾ ਜੀ 5-6 ਲੱਖ ਤਾਂ ਹੈਗਾ ਹੀ ਜੀ।
ਗੋਲਡ ਅਲੱਗ ਹੈ।
ਸੀ ਸਾਰਾ, ਹਾਂਜੀ, ਗੋਲਡ ਵੀ ਲੱਗ ਗਈ।
10-12 ਲੱਖ ਰੁਪਇਆ। ਠੀਕ ਹੈ, ਹੁਣ ਕੀ ਮੰਗ ਕਰਨਾ ਚਾਹੋਗੇ ਤੁਸੀਂ?
ਬਸ ਇਹਨਾਂ ਦੀ ਹੈਲਪ ਹੋ ਜੇ ਕੋਈ, ਜੇ ਬੀਮਾ ਕੰਪਨੀ ਜਾਂ ਕੋਈ ਹੋਰ।
ਕੋਈ ਕਰਾਇਆ ਹੋਇਆ ਸੀ ਇਹਨਾਂ ਨੇ ਇੰਸ਼ੋਰੈਂਸ ਵਗੈਰਾ ਕੋਈ ਘਰ ਦਾ?
ਉਹ ਇਹਨਾਂ ਨੂੰ ਪੁੱਛਣਾ ਪੈਣਾ ਜੀ ਅਜੇ।
ਨਹੀਂ ਕਰਾਇਆ ਸੀ, ਠੀਕ ਹੈ।
12:11 ਤੇ ਸਾਨੂੰ ਸੂਚਨਾ ਮਿਲੀ ਹੈ। ਅਸੀਂ ਨਾਲ ਦੀ ਨਾਲ ਇੱਥੇ ਪਹੁੰਚ ਕੇ ਅੱਗ ਤੇ ਕੰਟਰੋਲ ਕੀਤਾ ਜੀ।
ਕਿੰਨਾ ਕੁ ਨੁਕਸਾਨ ਲੱਗਦਾ ਕੋਈ?
ਨੁਕਸਾਨ ਘੱਟੋ ਘੱਟ 4 ਜਾਂ 5 ਲੱਖ ਦੇ ਨੇੜੇ ਤੇੜੇ ਹੈਗਾ ਜੀ।
ਇਹ ਤਾਂ ਕਹਿੰਦੇ 4-5 ਤੋਲੇ ਦਾ ਗੋਲਡ ਹੀ ਹੈ।
ਸਰ, ਇਸ ਬਾਰੇ ਤਾਂ ਆਪਾਂ ਨੂੰ ਕੋਈ ਜਾਣਕਾਰੀ ਨਹੀਂ ਹੈਗੀ, ਬਟ ਇਹਨਾਂ ਦੇ ਏਸੀ ਜਾਂ ਹੋਰ ਫਰਿੱਜ ਜਾਂ ਸਾਰਾ ਕੁਝ ਇਹਨਾਂ ਦੇ ਲੋਨ ਦੇ ਉੱਤੇ ਸੀ।
ਸਾਰਾ ਤਬਾਹ ਹੋ ਗਿਆ ਇਹ?
ਸਾਰਾ ਕੁਝ ਤਬਾਹ ਹੋ ਗਿਆ ਜੀ, ਸੜ ਚੁੱਕਿਆ ਜੀ ਸਾਰਾ ਕੁਛ।
ਠੀਕ ਹੈ, ਹੁਣ ਅੱਗ ਨੂੰ ਕੰਟਰੋਲ ਹੈ?
ਹਾਂਜੀ। ਅੱਗ ਤੇ ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਕੋਈ ਜਾਨੀ ਮਾਨੀ ਤੋਂ? ਠੀਕ ਹੈ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।